ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਜੁੜੇ ਹੋ TIWANA CREATION ਦੇ ਨਾਲ। ਸਾਡਾ WhatsApp number ਹੈ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਤਿੰਨ ਛੱਤੀ ਔਰ ਲੋਕੇਸ਼ਨ ਹੈ ਇੱਕ ਸੌ ਚੌਵੀ ਸੀ ਰਣਜੀਤ ਨਗਰ, ਨੀਅਰ ਟਿਵਾਣਾ ਚੌਂਕ, ਪਟਿਆਲਾ। ਤੁਸੀਂ ਆਨਲਾਈਨ ਵੀ ਆਰਡਰ ਕਰ ਸਕਦੇ ਹੋ ਤੇ ਸਾਡੇ ਸਟੋਰ ਤੇ ਵਿਜ਼ਿਟ ਵੀ ਕਰ ਸਕਦੇ ਹੋ। ਜੇਕਰ ਸਾਡੇ ਸਟੋਰ ਤੇ ਤੁਸੀਂ ਵਿਜ਼ਿਟ ਕਰਨਾ ਹੈ ਤਾਂ ਜੇ ਤੁਸੀਂ ਥਾਪਰ ਯੂਨੀਵਰਸਿਟੀ ਵੱਲੋਂ ਆ ਰਹੇ ਹੋ ਤਾਂ ਟਿਵਾਣਾ ਚੌਂਕ ਦੇ ਤੁਸੀਂ ਸੱਜੇ ਹੱਥ ਮੁੜ ਜਾਣਾ ਹੈ। ਜੇ ਤੁਸੀਂ ਰਾਜੀਵ ਗਾਂਧੀ ਲਾ ਯੂਨੀਵਰਸਿਟੀ ਵੱਲੋਂ ਆ ਰਹੇ ਹੋ ਜਾਂ ਮਹਾਰਾਜਾ ਭੁਪਿੰਦਰ ਸਿੰਘ ਇੰਟਰਨੈਸ਼ਨਲ ਸਪੋਰਟਸ ਯੂਨੀਵਰਸਿਟੀ ਵੱਲੋਂ ਆ ਰਹੇ ਹੋ ਤਾਂ ਤੁਸੀਂ ਟਿਵਾਣਾ ਚੌਂਕ ਦੇ ਖੱਬੇ ਹੱਥ ਮੁੜ ਜਾਣਾ ਹੈ। ਅੱਗੇ ਜਾ ਕੇ ਐਚ ਕੇ ਫਰਨੀਚਰ ਦਾ ਸ਼ੋਰੂਮ ਹੈ, ਉਹਦੇ ਨਾਲ ਹੀ ਤੁਸੀਂ ਜਦੋਂ ਮੁੜੋਗੇ ਤਾਂ ਸਾਹਮਣੇ ਸਾਡਾ TIWANA CREATION ਹੈ। ਅਸੀਂ ਸਟਿਚਿੰਗ ਵੀ ਕਰਦੇ ਹਾਂ ਔਰ ਸਾਡੀ ਸਿੰਪਲ ਸੂਟ ਦੀ ਜਿਹੜੀ ਸਟਿਚਿੰਗ ਹੈ ਉਹ ਤਿੰਨ ਸੌ ਰੁਪਇਆ ਹੈ। ਤਾਂ ਲਓ ਜੀ, ਅੱਜ ਦੀ ਜਿਹੜੀ ਵੀਡੀਓ ਹੈ ਇਹ ਪਾਰਟੀ ਵੇਅਰ ਔਰ ਫੰਕਸ਼ਨ ਵੇਅਰ ਸੂਟ ਨੇ, ਨੈਚੁਰਲ ਕਰੇਪ ਤੇ ਰਹਿਣਗੇ ਔਰ ਜ਼ਰੀ ਦਾ ਕੰਮ ਰਹੇਗਾ। ਲਓ ਜੀ, ਇਹ ਆਪਣੇ ਵੀਡੀਓ ਦਾ ਪਹਿਲਾ ਸੂਟ ਹੈ, ਪੀਚ ਕਲਰ ਦਾ, ਜ਼ਰੀ ਵਰਕ ਹੋਇਆ ਹੋਇਆ, ਮਸ਼ੀਨੀ ਵਰਕ, ਨੈਚੁਰਲ ਕਰੇਪ ਦਾ ਫੈਬਰਿਕ ਰਹੇਗਾ ਔਰ ਵਿੱਚ ਬੁੱਟੀ ਬਣੀ ਹੋਈ ਹੈ। ਫਰੰਟ ਸਾਰਾ ਹੀ ਪੂਰਾ ਹੈਵੀ ਬਣਿਆ ਹੋਇਆ। ਇਸ ਦੇ ਬਾਰਡਰ ਤੇ ਆ ਜਾਂਦੀ ਹੈ। ਡਲ ਗੋਲਡਨ ਜਿਹੀ ਜਰੀ ਦੇ ਨਾਲ ਵਰਕ ਕੀਤਾ ਹੋਇਆ ਤੇ ਇਹ ਇਸ ਦਾ ਦੁਪੱਟਾ ਰਹੇਗਾ। ਦੁਪੱਟੇ ਤੇ ਵੀ ਬੁੱਟੀ ਪਾਈ ਹੋਈ ਹੈ ਔਰ ਚਾਰੇ ਪਾਸੇ ਗੋਟਾ ਲੱਗਿਆ ਹੋਇਆ। ਰੇਟ ਰਹੂਗਾ ਜੀ ਤਿੰਨ ਸੌ ਰੁਪਇਆ, ਸ਼ਿਪਿੰਗ ਫ੍ਰੀ। ਇਹ ਆਪਣੀ ਵੀਡੀਓ ਦਾ ਦੂਜਾ ਸੂਟ ਹੈ। ਵਰਕ ਦੀ ਸਫਾਈ ਦੇਖ ਸਕਦੇ ਹੋ, ਉਸੇ ਤਰ੍ਹਾਂ ਬਾਰਡਰ ਤੇ ਜ਼ਰੀ ਵਰਕ ਹੈ, ਸਾਰੇ ਫਰੰਟ ਦੇ ਵਿੱਚ ਬੁੱਟੀ ਹੈ ਜ਼ਰੀ ਦੀ ਔਰ ਦੁਪੱਟੇ ਤੇ ਬੁੱਟੀ ਹੈ ਔਰ ਗੋਟਾ ਲੱਗਿਆ ਹੋਇਆ। ਇਹ ਵੀ ਬੜਾ ਮਿੱਠਾ ਜਿਹਾ ਕਲਰ ਹੈ। ਅੱਜ ਦੇ ਜਿਹੜੇ ਸੂਟ ਨੇ ਸਾਰਿਆਂ ਦੇ ਜਿਹੜੇ ਪੇਸਟਲ ਕਲਰ ਦੇ ਵਿੱਚ ਨੇ, ਬੜੇ ਸੋਹਣੇ ਰੰਗ ਨੇ। ਤੇ ਇਹ ਰਹੂਗਾ ਜੀ ਆਪਣੀ ਵੀਡੀਓ ਦਾ ਤੀਜਾ ਸੂਟ। ਇਹ ਵੀ ਬੜਾ ਸੋਹਣਾ ਜਿਹਾ ਕਲਰ ਹੈ, ਸੇਮ ਉਵੇਂ ਵਰਕ ਹੋਇਆ ਹੋਇਆ, ਦੁਪੱਟੇ ਤੇ ਵੀ ਵਰਕ ਹੋਇਆ ਹੋਇਆ, ਜ਼ਰੀ ਦਾ ਮਸ਼ੀਨੀ ਵਰਕ ਹੋਇਆ ਹੋਇਆ ਜੀ। ਤੇ ਇਹ ਆ ਜਾਂਦਾ ਹੈ ਜੀ ਆਪਣੀ ਵੀਡੀਓ ਦਾ ਚੌਥਾ ਸੂਟ। ਇਹ ਲਾਈਟ ਪਿੰਕ ਜਿਹਾ, ਇਸ ਦੇ ਘੇਰੇ ਤੇ ਵੀ ਵਰਕ ਹੋਇਆ ਹੋਇਆ, ਬੁੱਟੀ ਬਣੀ ਹੋਈ ਹੈ ਸੇਮ ਉਵੇਂ। ਦੁਪੱਟਾ ਜਿਹੜਾ, ਦੁਪੱਟੇ ਤੇ ਵੀ ਬੁੱਟੀ ਹੈ ਔਰ ਚਾਰੇ ਪਾਸੇ ਗੋਟੇ ਦਾ ਗੋਟਾ ਲੱਗਿਆ ਹੋਇਆ।
ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈਣਾ ਤੇ ਮੇਰੇ WhatsApp number ਤੇ ਆਰਡਰ ਕਰਦੇ ਜਾਇਓ ਜੀ। ਸਾਰੇ ਇੰਡੀਆ 'ਚ ਸ਼ਿਪਿੰਗ ਫ੍ਰੀ। ਬਾਹਰਲੀਆਂ ਭੈਣਾਂ ਲਈ ਸੇਮ ਰੇਟ ਹੈ, ਪਰ ਸ਼ਿਪਿੰਗ ਹੈ ਜਿਹੜੀ ਉਹ ਐਕਸਟਰਾ ਲੱਗੇਗੀ। ਸਤਿ ਸ਼੍ਰੀ ਅਕਾਲ ਜੀ।